ਸਿੰਘ ਸੇਵਾ ਟੀਮ ਸਮਾਣਾ ਵੱਲੋਂ ਲਗਾਇਆ ਦੰਦਾਂ ਦਾ ਮੁਫ਼ਤ ਕੈਂਪ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਨੂੰ ਸਮਰਪਿਤ ਅੱਜ ਸਿੰਘ ਸੇਵਾ ਟੀਮ ਸਮਾਣਾ ਵੱਲੋਂ ਦੰਦਾਂ ਦੇ ਇਲਾਜ ਸੰਬੰਧੀ ਮੁਫ਼ਤ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਦੰਦਾਂ ਨਾਲ ਜੁੜਿਆ ਬਿਮਾਰੀਆਂ ਦੇ ਇਲਾਜ ਜਿਵੇਂ ਲੇਜ਼ਰ ਫੀਲਿੰਗ, ਦੰਦਾਂ ਦੀ ਸਫਾਈ, ਦੰਦਾਂ ਅਤੇ ਜੜ੍ਹ ਦੀ RCT ਤੋਂ ਇਲਾਵਾ ਸਾਰੇ ਐਕਸਰੇ ਅਤੇ ਹੋਰ ਲੋੜੀਂਦੇ ਟੈਸਟ ਮੁਫ਼ਤ ਕੀਤੇ ਗਏ। ਇਸ ਦੇ ਨਾਲ ਖਰਾਬ ਦੰਦਾਂ ਅਤੇ ਜੜ੍ਹਾਂ ਨੂੰ ਬਿਨਾਂ ਦਰਦ ਬਾਹਰ ਕੱਢਣ ਦਾ ਕੰਮ ਡਾਕਟਰ ਹਿਮਾਂਸ਼ੂ ਅਨੇਜਾ ਅਤੇ ਉਹਨਾਂ ਦੀ ਟੀਮ ਵੱਲੋਂ ਬਾਖੂਬੀ ਕੀਤਾ ਗਿਆ। ਇਸ ਕੈਂਪ ਵਿੱਚ 105 ਮਰੀਜ਼ਾਂ ਦੇ ਦੰਦਾਂ ਅਤੇ ਉਹਨਾਂ ਨਾਲ ਜੁੜਿਆ ਬਿਮਾਰੀਆਂ ਦਾ ਇਲਾਜ ਮੁਫ਼ਤ ਕੀਤਾ ਗਿਆ। ਸਿੰਘ ਸੇਵਾ ਟੀਮ ਸਮਾਣਾ ਸਮੇਂ-ਸਮੇਂ ਤੇ ਲੋਕ ਸੇਵਾ ਹਿੱਤ ਇਸ ਪ੍ਰਕਾਰ ਦੇ ਕੈਂਪ ਆਯੋਜਿਤ ਕੀਤੇ ਜਾਂਦੇ ਹਨ। ਇਸ ਦੇ ਨਾਲ ਕਈ ਜ਼ਰੂਰਤਮੰਦ ਪਰਿਵਾਰਾਂ ਨੂੰ ਰਾਸ਼ਨ ਮੁਹੱਈਆ ਕਰਵਾਉਣ ਦੀ ਸੇਵਾ ਸਿੰਘ ਸੇਵਾ ਟੀਮ ਸਮਾਣਾ ਵੱਲੋਂ ਕੀਤੀ ਜਾਂਦੀ ਹੈ। ਇਸ ਮੌਕੇ ਡਾਕਟਰ ਹਿਮਾਂਸ਼ੂ ਅਨੇਜਾ ਵੱਲੋਂ ਸਿੰਘ ਸੇਵਾ ਟੀਮ ਸਮਾਣਾ ਦਾ ਧੰਨਵਾਦ ਕੀਤਾ, ਜੋ ਸਮੇਂ-ਸਮੇਂ ਸਿਰ ਇਹੋ ਜਿਹੇ ਸ਼ਲੰਗਯੋਗ ਕੰਮ ਕਰਦੀ ਆ ਰਹੀ ਹੈ। ਰਿਪੋਰਟਰ ਮਹੇਸ਼ ਸ਼ੇਰਾ, ਸਮਾਣਾ।
ਹਾਂਜੀ ਡਾਕਟਰ ਸਾਹਿਬ, ਜਿਸ ਤਰ੍ਹਾਂ ਅੱਜ ਸਿੰਘ ਸਭਾ ਟੀਮ ਵੱਲੋਂ ਕੈਂਪ ਲਗਾਇਆ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ ਦਿੰਦਾ ਆਪਣੇ ਵੱਲੋਂ ਅਤੇ ਸਿੰਘ ਸੇਵਾ ਟੀਮ ਵੱਲੋਂ। ਸਿੰਘ ਸੇਵਾ ਟੀਮ ਪਹਿਲਾਂ ਵੀ ਬਹੁਤ ਹੀ ਸਮਾਜਿਕ ਸੇਵਾਵਾਂ ਕਰ ਰਹੇ ਹਨ, ਬਹੁਤ ਹੀ ਤਰ੍ਹਾਂ ਦੇ ਆਪਣੇ ਰਾਸ਼ਨ ਵੰਡਦੇ ਹਨ ਜਾਂ ਕੈਂਪ ਲਵਾਉਂਦੇ ਹਨ। ਇਹਨਾਂ ਨੇ ਆਪਣੇ ਸੂਰਿਆ ਡੈਂਟਲ ਹਸਪਤਾਲ ਵਿੱਚ ਪਹਿਲੀ ਵਾਰ ਡੈਂਟਲ ਕੈਂਪ ਲਗਵਾਇਆ ਹੈ। ਇਹਨਾਂ ਦੇ ਕਹੇ 'ਤੇ ਆਪਾਂ ਵਾਰ-ਵਾਰ ਵੱਧ ਤੋਂ ਵੱਧ ਆਪਾਂ ਸੇਵਾ ਨਿਭਾਉਂਦੇ ਰਹਾਂਗੇ ਜੀ।
ਹਾਂਜੀ ਡਾਕਟਰ ਸਾਹਿਬ, ਤੁਸੀਂ ਸਮਾਜ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਸਾਨੂੰ ਧਰਮ ਅਤੇ ਜਾਤ ਪਾਤ ਤੋਂ ਉੱਪਰ ਉੱਠ ਕੇ ਸਿੰਘ ਸੇਵਾ ਟੀਮ ਵਾਂਗੂ ਸਮਾਜ ਨਾਲ ਜੁੜਨਾ ਚਾਹੀਦਾ ਹੈ ਅਤੇ ਸਮਾਜ ਦੀ ਸੇਵਾ ਕਰਨੀ ਚਾਹੀਦੀ ਹੈ।
ਹਾਂਜੀ ਰਾਣਾ ਜੀ, ਜਿਸ ਤਰ੍ਹਾਂ ਕਿ ਅੱਜ ਤੁਸੀਂ ਕੈਂਪ ਲਗਾ ਰਹੇ ਹੋ, ਇਹਦਾ ਕੀ ਉਦੇਸ਼ ਹੈ ਜੀ?
ਸਰ, ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਕੈਂਪ ਹੈ ਜੀ। ਇਹ ਸਿੰਘ ਸੇਵਾ ਟੀਮ ਸਮਾਣਾ ਦੇ ਸਾਰੇ ਜਿੰਨੇ ਵੀ ਮੈਂਬਰ ਸਾਹਿਬਾਨ ਨੇ ਜੀ ਤੇ ਸੂਰੀਆ ਡੈਂਟਲ ਹਸਪੀਟਲ ਦੇ ਵੱਲੋਂ, ਦੋਨਾਂ ਵੱਲੋਂ ਆਰਗੇਨਾਈਜ਼ ਕੀਤਾ ਗਿਆ ਜੀ।
ਜਿਸ ਤਰ੍ਹਾਂ ਕਿ ਪਹਿਲਾਂ ਤੁਸੀਂ ਬਹੁਤ ਜ਼ਿਆਦਾ ਉਪਰਾਲੇ ਕੀਤੇ ਨੇ, ਤੇ ਇਸ ਤੋਂ ਬਾਅਦ ਤੁਹਾਡਾ ਕੀ ਉਦੇਸ਼ ਹੈ, ਸਮਾਜ ਵਾਸਤੇ ਕੀ ਕਰਨਾ ਚਾਹੁੰਦੇ ਹੋ?
ਸਰ, ਜਿੱਦਾਂ ਕਿ ਉਪਰਾਲੇ ਸੰਗਤ ਦੇ ਸਹਿਯੋਗ ਦੇ ਨਾਲ ਅੱਜ ਤੋਂ 5 ਸਾਲ ਤੱਕ ਆਪਾਂ ਹਿਡਨ ਰਾਸ਼ਨ ਪ੍ਰੋਵਾਈਡ ਕਰਾ ਰਹੇ ਹਾਂ ਜੀ ਜ਼ਰੂਰਤਮੰਦ ਘਰਾਂ ਦੇ ਵਿੱਚ। ਉਸ ਤੋਂ ਬਾਅਦ ਆਪਣੇ ਬਲੱਡ ਕੈਂਪ ਜਿਹੜੇ ਨੇ ਉਹ ਰੂਟੀਨ ਦੇ ਵਿੱਚ ਹੀ ਲੱਗਦੇ ਨੇ ਜੀ ਗਰਮੀਆਂ 'ਚ ਥੈਲਾਸੀਮੀਆ ਬੱਚਿਆਂ ਵਾਸਤੇ। ਹੁਣ ਐਤਕੀ ਆਪਣਾ ਜੀ ਡੈਂਟਲ ਦਾ ਪਹਿਲਾ ਸੀਗਾ ਡਾਕਟਰ ਸਾਹਿਬ ਦੇ ਨਾਲ। ਉਸ ਤੋਂ ਬਾਅਦ ਜਿਵੇਂ ਡਾਕਟਰ ਸਾਹਿਬ ਸਹਿਯੋਗ ਦੇਣਗੇ, ਇਸ ਤੋਂ ਬਾਅਦ ਅਸੀਂ ਜ਼ਰੂਰ ਦੰਦਾਂ ਦਾ ਕੈਂਪ ਵੀ ਆਰਗੇਨਾਈਜ਼ ਕਰਾਂਗੇ। ਇਹ ਸਾਰਾ ਸਿੰਘ ਸੇਵਾ ਟੀਮ ਦੇ ਮੈਂਬਰ ਸਾਹਿਬਾਨ ਦੇ ਸਹਿਯੋਗ ਨਾਲ ਹੁੰਦਾ ਜੀ।
ਬਾਕੀ ਤੁਸੀਂ ਸਮਾਜ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਸਮਾਜ ਨੂੰ ਸੰਦੇਸ਼ ਤੇ ਸਰ ਇਹੀ ਹੈ ਜੀ, ਇੱਕ ਦੂਜੇ ਦੀ ਮਦਦ ਕਰੋ, ਰਲ ਕੇ ਰਹੋ ਜੀ, ਕਿਸੇ ਤਰ੍ਹਾਂ ਦਾ ਕੋਈ ਜਾਤ ਪਾਤ ਦਾ ਭੇਦ ਨਾ ਰੱਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਕਿ ਅੱਜ ਕੈਂਪ ਲੱਗਿਆ ਹੋਇਆ ਸੂਰਿਆ ਡੈਂਟਲ ਹਸਪੀਟਲ ਦੇ ਵਿੱਚ, ਤੁਸੀਂ ਕਿਵੇਂ ਮਹਿਸੂਸ ਕਰ ਰਹੇ ਹੋ ਜੀ?
ਸਰ, ਇਸ ਤਰ੍ਹਾਂ ਹੈ ਜੀ, ਆਪਣਾ ਸਿੰਘ ਸੇਵਾ ਟੀਮ ਵੱਲੋਂ ਜੀ ਸੂਰੀਆ ਹਸਪੀਟਲ ਰਾਹੀਂ ਜੋ ਇਹ ਕੈਂਪ ਲਾਇਆ ਗਿਆ ਜੀ, ਦੰਦਾਂ ਦਾ ਮਤਲਬ ਲੇਜ਼ਰ ਦਾ ਅਤੇ ਦਰਦ ਦੀ ਤਕਲੀਫ ਦਾ ਜਾਂ ਕੋਈ ਮਤਲਬ ਸਫਾਈ ਦਾ, ਬਹੁਤ ਵਧੀਆ ਲੱਗਿਆ ਸਰ। ਮੈਂ ਇੱਥੋਂ ਖੁਦ ਮੇਰੇ ਦੰਦਾਂ 'ਚ ਤਕਲੀਫ ਰਹਿੰਦੀ ਸੀਗੀ ਅਤੇ ਮੇਰੇ ਇੱਕ ਜੜ੍ਹ ਹਿਲਦੀਆਂ ਸੀ ਸਰ ਦੋ ਤਿੰਨ, ਉਹ ਸੈੱਟ ਕੀਤੀਆਂ ਨੇ ਜੀ। ਬਹੁਤ ਵਧੀਆ ਮਤਲਬ ਮਹਿਸੂਸ ਕਰ ਰਿਹਾ ਸਰ ਮੈਂ, ਅਤੇ ਮੈਂ ਬਹੁਤ ਧੰਨਵਾਦ ਕਰਦਾ ਜੀ ਟੀਮ ਸਿੰਘ ਸੇਵਾ ਟੀਮ ਦਾ ਔਰ ਡਾਕਟਰ ਸੂਰੀਆ ਹਸਪਤਾਲ ਦੇ ਡਾਕਟਰ ਦੀ ਟੀਮ ਦਾ ਸਰ, ਜਿਨ੍ਹਾਂ ਨੇ ਮਤਲਬ ਇੱਕ ਸਮਾਜ ਸੇਵਾ ਦਾ ਬਹੁਤ ਵੱਡਾ ਕਦਮ ਚੱਕਿਆ ਸਰ, ਤਾਂ ਕਿ ਮਤਲਬ ਹਰ ਗਰੀਬ ਪਰਿਵਾਰ ਜਾਂ ਜੋ ਵੀ ਸ਼ਹਿਰੀ ਲੋਕ ਹੈ ਉਹ ਆਪਣੇ ਕੈਂਪ ਰਾਹੀਂ ਆਪਣੇ ਜੋ ਟਰੀਟਮੈਂਟ ਕਰਾ ਸਕਣ, ਕਿਉਂਕਿ ਜ਼ਿਆਦਾਤਰ ਦੇਖਿਆ ਜਾਂਦਾ ਹੈ ਕਿ ਲੋਕ ਨਾ ਘੋਲ ਜਿਹੀ ਕਰ ਦਿੰਦੇ ਨੇ ਮਤਲਬ ਆਪਣੇ ਦੰਦਾਂ ਦੀ ਬਾਬਤ, ਜਾਣ ਆਉਣ ਤੋਂ ਸਮੇਂ ਦੀ ਘਾਟ ਕਰਕੇ ਜਾਂ ਕੋਈ ਬਿਜੀ ਸ਼ਡਿਊਲ ਹੋਣ ਕਰਕੇ। ਲੇਕਿਨ ਇੱਥੇ ਕੈਂਪ ਰਾਹੀਂ ਜਿਹੜਾ ਕਨਵੇ ਕੀਤਾ ਇਹਨਾਂ ਨੇ, ਕਈ ਦਿਨ ਤੋਂ ਮਹੀਨੇ ਤੋਂ ਲਗਾਤਾਰ ਨੈੱਟ 'ਤੇ ਪਾ ਰਹੇ ਨੇ ਵੀ ਕੈਂਪ ਲੱਗ ਰਿਹਾ, ਬਹੁਤ ਪ੍ਰਚਾਰ ਕੀਤਾ ਜੀ ਇਹਦਾ ਔਰ ਬਹੁਤ ਹੁੰਮ ਹੁਮਾ ਕੇ ਲੋਕ ਆਏ ਹੈ। ਬਹੁਤ ਵਧੀਆ ਟਰੀਟਮੈਂਟ ਮਿਲ ਰਹੀ ਹੈ ਜੀ ਔਰ ਚਾਹ ਵੀ ਵਧੀਆ ਮਿਲ ਰਹੀ, ਨਾਲ ਬ੍ਰੇਕਫਾਸਟ ਵੀ ਕਰਵਾ ਰਹੇ ਆ ਸਰ, ਬਹੁਤ ਅੱਛਾ ਲੱਗ ਰਿਹਾ। ਅਤੇ ਮੈਂ ਕਹਿੰਦਾ ਜੀ ਪਰਮਾਤਮਾ ਕਰੇ ਇਹਨਾਂ ਨੂੰ ਲੰਬੀ ਉਮਰ ਦੇਵੇ ਪਰਮਾਤਮਾ ਔਰ ਇਸ ਤਰ੍ਹਾਂ ਹੀ ਸਮਾਜ ਸੇਵਾ ਕਰਦੇ ਰਹਿਣ। ਸਾਡੀ ਦੁਆਵਾਂ ਇਹਨਾਂ ਦੇ ਨਾਲ ਹੈ, ਅਸੀਂ ਇਹਨਾਂ ਨੂੰ ਬਹੁਤ ਵਿਸ਼ ਦਿੰਦੇ ਹਾਂ ਜੀ, ਬਹੁਤ ਨਵੇਂ ਸਾਲ ਦੀ ਵਧਾਈਆਂ ਵੀ ਦਿੰਦੇ ਹਾਂ ਔਰ ਗੁਰੂ ਪੁਰਬ ਦੀਆਂ ਵਧਾਈਆਂ ਵੀ ਦਿੰਦੇ ਹਾਂ, ਤਾਂ ਕਿ ਹਰ ਅੱਗੇ ਤੋਂ ਅੱਗੇ ਵੱਧ ਕੇ ਵੱਧ ਤੋਂ ਵੱਧ ਸੇਵਾ ਵੱਧ ਚੜ੍ਹ ਕੇ ਕਰਨ ਨੌਜਵਾਨ। ਮੈਂ ਇੰਨਾ ਕਹਿੰਦਾ ਹੋਇਆ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।